ਕੇਂਦਰੀ ਜੇਲ੍ਹ ਫਿਰੋਜ਼ਪੁਰ ਦੇ ਵਿੱਚ ਨਸ਼ਾ ਸੁੱਟਣਾ ਚਾਹੁੰਦੇ ਸੀ ਦੋ ਨੌਜਵਾਨ ਅਤੇ ਪੁਲਿਸ ਨੇ ਕੀਤਾ ਗ੍ਰਿਫਤਾਰ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਫਿਰੋਜ਼ਪੁਰ ਦੀਆਂ ਤਸਵੀਰਾਂ, ਜਿੱਥੇ ਕਿ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਕੋਲੋਂ ਨਸ਼ਾ ਅਤੇ ਦੋ ਪਿਸਤੌਲ ਬਰਾਮਦ ਹੋਏ। ਐਸਐਸਪੀ ਫਿਰੋਜ਼ਪੁਰ ਨੇ ਜਾਣਕਾਰੀ ਅਨੁਸਾਰ ਇਹ ਦੋ ਨੌਜਵਾਨ ਜਦ ਜੇਲ੍ਹ ਦੇ ਲਾਗੇ ਘੁੰਮ ਰਹੇ ਸਨ ਅਤੇ ਪੁਲਿਸ ਨੂੰ ਇੱਕ ਸੂਚਨਾ ਮਿਲਦੀ ਹੈ, ਜਿਸ ਦੇ ਆਧਾਰ ਤੇ ਇਹਨਾਂ ਤੇ ਰੇਡ ਕੀਤੀ ਜਾਂਦੀ ਹੈ ਅਤੇ ਇਹਨਾਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਜਿਵੇਂ ਹੀ ਗ੍ਰਿਫਤਾਰ ਕੀਤਾ ਜਾਏ, ਇਹਨਾਂ ਦੇ ਕੋਲੋਂ ਨਸ਼ਾ ਅਤੇ ਦੋ ਪਿਸਤੌਲ ਬਰਾਮਦ ਹੋਣ ਦੀ ਖਬਰ ਸਾਹਮਣੇ ਆਈ ਹੈ ਅਤੇ ਨਾਲ ਹੀ ਦੱਸਿਆ ਕਿ ਇਹਨਾਂ ਦਾ ਜੋ ਪੁਰਾਣਾ ਰਿਕਾਰਡ ਵੀ ਜੋ ਕ੍ਰਿਮੀਨਲ ਹੀ ਸਾਹਮਣੇ ਆਇਆ, ਜਿਸ ਦੇ ਵਿੱਚ ਕਿ ਇਹ ਪਿਛਲਾ ਵੀ ਇਹਨਾਂ ਤੇ ਪੰਜ ਪੰਜ ਜੋ ਪਰਚੇ ਉਹਨਾਂ ਦੇ ਦਰਜ ਹੋ ਚੁੱਕੇ ਸਨ। ਇਸ ਨੂੰ ਲੈ ਕੇ ਪੁਲਿਸ ਨੇ ਇਹਨਾਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜੋ ਜੇਲ੍ਹ ਦੇ ਅੰਦਰ ਨਸ਼ਾ ਪਹੁੰਚਾਉਣ ਦੀ ਤਾਕ ਦੇ ਵਿੱਚ ਸੀ। ਹੋਰ ਕੀ ਕਿਹਾ ਪੁਲਿਸ ਨੇ ਇਸ ਦੇ ਬਾਰੇ, ਆਓ ਉਹਨਾਂ ਤੋਂ ਹੀ ਸੁਣਦੇ ਹਾਂ।
ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜੀ ਲਗਾਤਾਰ ਜਿਹੜੇ ਮਾੜੇ ਅਨਸਰਾਂ ਤੇ, ਸਮਗਲਰਸ ਤੇ, ਗੈਂਗਸਟਰਸ ਤੇ, ਤੇ ਹੋਰ ਜਿਹੜੇ ਮਾੜੇ ਅਨਸਰ ਹੈ, ਉਹਨਾਂ ਤੇ ਮੁਹਿੰਮ ਚੱਲ ਰਹੀ ਆ। ਉਸ ਦੇ ਚੱਲਦੇ ਹੋਏ ਸਾਡੇ ਐਸਐਚਓ ਸਿਟੀ ਵੱਲੋਂ, ਡੀਐਸਪੀ ਸਾਹਿਬ ਸਿਟੀ ਦੀ ਸੁਪਰਵਿਜ਼ਨ 'ਚ ਤੇ ਸਾਰੀ ਟੀਮ ਵੱਲੋਂ ਆ ਬੜੀ ਵਧੀਆ ਸਫਲਤਾ ਮਿਲੀ, ਜਦੋਂ ਦੋ ਬੰਦਿਆਂ ਨੂੰ ਅਰੈਸਟ ਕੀਤਾ, ਜਸਵਿੰਦਰ ਸਿੰਘ ਤੇ ਸ਼ਮਸ਼ੇਰ ਸਿੰਘ। ਜਿਹੜਾ ਜਸਵਿੰਦਰ ਸਿੰਘ ਕਰੀਬ 23 ਕੁ ਸਾਲ ਦਾ ਤੇ ਸ਼ਮਸ਼ੇਰ ਸਿੰਘ 25 ਕੁ ਸਾਲ ਦੀ ਉਮਰ ਹੈ। ਇਹ ਜੇਲ੍ਹ ਦੇ ਵਿੱਚ ਸਮਾਨ ਸਿੱਟਦੇ ਸੀਗੇ, ਉਹਦੇ ਜੇਲ੍ਹ ਦੇ ਨੇੜੇ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਜਰਦਾ ਵਗੈਰਾ ਜਾਂ ਤੇ ਨਸ਼ੀਲੀਆਂ ਗੋਲੀਆਂ ਇਹਨਾਂ ਨੇ ਬਾਹਰੋਂ ਅੰਦਰ ਸਿੱਟ ਦਿੰਦੇ ਆ। ਅੰਦਰ ਉਹਨਾਂ ਦਾ ਤਾਲਮੇਲ ਕੀਤਾ ਹੁੰਦਾ ਕਿਸੇ ਤਰੀਕੇ ਦੇ ਨਾਲ ਵੀ ਇਸ ਜਗ੍ਹਾ ਤੇ ਆ ਜਾਓ ਤੇ ਉਸ ਜਗ੍ਹਾ ਤੇ ਇਹ ਸਮਾਨ ਸਿੱਟਿਆ ਹੋਊਗਾ, ਕਿਉਂਕਿ ਦਿਨ ਵੇਲੇ ਅੰਦਰਲੇ ਪਾਸੇ ਉਹਨਾਂ ਦੀ ਮੂਵਮੈਂਟ ਹੋ ਸਕਦੀ ਹੁੰਦੀ ਹੈ ਜਿਹੜੇ ਇਨਮੇਟਸ ਹੁੰਦੇ ਜੇਲ੍ਹ ਦੇ। ਤੇ ਉੱਥੋਂ ਇਹਨੂੰ ਮੌਕੇ ਤੇ ਫੜਿਆ ਤੇ ਇਹਨਾਂ ਪਾਸੋਂ ਦੋ ਪਿਸਤੌਲ ਬਰਾਮਦ ਹੋਏ। ਇਹ ਬੰਦਿਆਂ ਦਾ ਜਦੋਂ ਪੁੱਛਗਿੱਛ ਕੀਤੀ ਗਈ, ਇਹ ਸਾਰਾ ਆਪਰੇਸ਼ਨ ਪਹਿਲਾਂ ਹੀ ਇਹਨਾਂ ਦੇ ਕੋਲ ਇਨਫੋਰਮੇਸ਼ਨ ਸੀ, ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀ ਸਾਰਾ। ਕੁਝ ਦਿਨ ਤੋਂ ਇਹਨਾਂ ਦੇ ਮਗਰ ਲੱਗੇ ਹੋਏ ਸੀ ਸਾਡੀ ਟੀਮ। ਤੇ ਇਹਨਾਂ ਤੋਂ ਜਦੋਂ ਹੋਰ ਪੁੱਛਗਿੱਛ ਕੀਤੀ ਗਈ ਤਾਂ ਇੱਥੇ ਪਤਾ ਲੱਗਿਆ ਵੀ ਇਹਨਾਂ ਤੇ ਪਹਿਲਾਂ ਵੀ ਪੰਜ ਪੰਜ, ਦੋਨਾਂ ਤੇ ਪੰਜ ਪੰਜ ਮੁਕੱਦਮੇ ਦਰਜ ਹੈ, ਜਿਹੜੇ ਸਨੈਚਿੰਗਸ ਦੇ ਆ, ਚੋਰੀ ਦੇ ਆ। ਇਹਨਾਂ ਤੋਂ ਮੋਟਰਸਾਈਕਲ ਚੋਰੀ ਦੇ ਵੀ ਬਰਾਮਦ ਹੋਏ ਆ ਤੇ ਆਰਮਜ਼ ਐਕਟ ਦੇ। ਤੇ ਹੁਣ ਵੀ ਇਹਨਾਂ ਤੋਂ ਪੁੱਛਗਿੱਛ ਜਾਰੀ ਆ। ਇਹਨਾਂ ਨੇ ਇੱਕ ਦੋ ਸਨੈਚਿੰਗਸ ਮੰਨੇ ਆ, ਜਿਹੜੀਆਂ ਪਿਛਲੀਆਂ ਸਨੈਚਿੰਗਸ ਇਹਨਾਂ ਨੇ ਕੀਤੀਆਂ ਇੱਥੇ। ਤੇ ਹੋਰ ਵੀ ਇਹਨਾਂ ਤੋਂ ਸਾਨੂੰ ਕਾਫੀ ਇਹਨਾਂ ਤੋਂ ਬਰਾਮਦਗੀਆਂ ਹੋਣ ਦੀ ਉਮੀਦ ਹੈ। ਅਸੀਂ ਹੋਰ ਪੁੱਛਗਿੱਛ ਕਰਦੇ ਹਾਂ, ਜਿੱਥੋਂ ਇਹ ਬੈਕਵਰਡ ਲਿੰਕੇਜਸ ਹੈ, ਕਿੱਥੋਂ ਇਹ ਗੋਲੀਆਂ ਲੈ ਕੇ ਆਏ, ਕਿੱਥੋਂ।